ਆ ਗਿਆ, ਗਿਰ ਗਿਆ ਕਿਤੇ ਧਾਨਾਂ ਦੇ ਵਿੱਚ।
ਬੂਟਾ ਦਾ ਗਿਰ ਗਿਆ, ਗਿਰਿਆ ਧਾਨਾਂ ਚ।
ਗਿਰਿਆ ਧਾਨਾਂ 'ਚ। ਥੋੜੀ ਛੇਤੀ ਪੂੰਛ ਜੀ ਵੜਦੇ ਉਹਦੀ ਉੱਥੇ ਲੱਗ ਲੱਗ ਤੇ ਕਰਤਾ ਨੁਕਸਾਨ, ਦੇਖ ਲੈ।
ਹੈ ਬਾਈ।
ਲੈ ਖੋਲੀ ਰੱਸਾ, ਖੋਲੀ ਟਰੈਕਟਰ।
ਡਾਹ ਨਹੀਂ ਲਾਈ ਉਹਨਾਂ ਨੇ, ਡਾਹ ਲੱਗਣੀ ਡਾਹ ਲੱਗ ਜਾਂਦੀ, ਇੱਧਰ ਨੂੰ ਘੁਮਾ ਦੇਣਾ ਤਾ ਯਾਰ।
ਡਾਹ ਲੱਗਣੀ ਸੀ ਨਾ।
ਉਹ ਬੰਦੇ ਕੱਚੇ ਆ, ਇਹਨਾਂ ਨੇ ਡਾਹ ਨਹੀਂ ਲਾਈ ਬੂਟੇ ਨੂੰ। ਉਹਨਾਂ ਨੂੰ ਪਤਾ ਤਾਂ ਵੀ ਇੱਧਰ ਨੂੰ ਜਾਣਾ ਧਾਨਾਂ ਚ ਨੂੰ। ਮੈਂ ਦੇਖ ਲਿਆ ਤਾਂ ਉਹਨਾਂ ਨੂੰ।
ਹਾਂ, ਦੇਖ ਲਿਆ ਯਾਰ।
ਫਟਾਫਟ ਵੜ ਦੋ ਹੁਣ ਪਿੱਛੇ ਦੇ ਧਾਨਾਂ ਡੱਕੇ ਮਰ ਜਾਣੇ ਨਹੀਂ। ਲਓ ਜੀ ਬਾਈ, ਦਲਵੀਰ ਦੇ ਖੇਤਾਂ 'ਚ ਧਾਨ ਦੇਖਣ ਆਇਆ ਬਿੰਦਰ ਬਾਈ, ਡੱਕੇ ਗਿਣੂਗਾ। ਕਿੰਨੇ ਦਿਨ ਹੋ ਗਏ ਲੱਗੇ ਨੂੰ ਬਾਈ?
ਇਹ ਬਾਈ 19 ਨੂੰ ਮਹੀਨਾ ਹੋਣਾ।
19 ਨੂੰ ਮਹੀਨਾ ਹੋਣਾ ਹੈ।
ਇਹ 20 22 ਦਿਨ ਹੋਏ ਆ।
ਲੱਗੇ ਕਿੰਨੇ ਸਾਲ ਬਾਅਦ ਉਰੇ?
ਜੱਦੀ ਸੋਝੀ ਸੰਭਲੀ ਲੱਗੀ ਹੀ ਨਹੀਂ।
ਬਸ ਫੇਰ ਉਹ ਚੀਜ਼ ਦਾ ਹੀ ਫਰਕ ਹੈ। 10 ਸਾਲ ਹੋ ਗਏ ਘੱਟੋ ਘੱਟ।
ਲੈ ਉਹ 83 ਚ ਲਾਏ ਤੇ।
ਹਾਂ ਹਾਂ ਬਾਈ, 28 ਡੱਕੇ ਫਿਰ ਮਹੀਨੇ 'ਚ ਬਾਈ ਬਿੰਦਰ ਬਾਈ, ਅਸੀਂ ਬਿੰਦਰ ਬਾਈ ਨੂੰ ਪੁੱਛ ਰਹੇ ਤੇ ਵੀ 15 ਕੁ ਡੱਕੇ ਹੁੰਦੇ, 20 ਕੁ, ਕਹਿੰਦਾ ਨਹੀਂ 35 40 ਵੀ ਹੋ ਜਾਂਦੇ ਚੰਗੀ ਜੀਰੀ ਹੋਵੇ।
28 ਹੋ ਗਏ। ਹਾਂ, ਹੋ ਗਏ।
ਇੱਕ ਹੋਰ ਆਮਨੇ ਇਹਨੇ ਕੱਦ ਨਹੀਂ ਕਰਿਆ ਜਮਾ ਵੀ।
ਹਾਂ, ਕੱਦ ਨਹੀਂ ਕਰਿਆ ਵੀ ਉੱਥੇ ਹੀ ਡੱਕੇ ਬਣਾ ਰਹੀ ਹੈ।
ਆ ਉੱਥੇ ਹੀ ਬਣਾ ਰਹੀ ਆ। ਇਹ ਕਹਿੰਦੇ ਕੱਦ 7301 ਆ ਇਹ।
ਇਹ ਚੀਜ਼ ਦਾ ਵੀ ਫਰਕ ਹੈ। ਹਾਂ
ਇਹ ਕਹਿੰਦੇ ਕੱਦ ਵੀ ਮਤਲਬ
ਥੱਲੇ ਇੱਕ ਨੇ ਕਾਲੀ ਹੈ, ਕਬੇਰੀ ਵੀ ਇਹੀ ਰੰਗ ਥੱਲੇ ਤੇ।
ਵੀ ਆਹ ਜਿਹੜਾ ਰੰਗ ਆਹ ਪਛਾਣ ਇਹਦੀ ਹੈ ਬਾਈ, ਜਿਹੜੀ ਹੇਠ ਲਾਲੀ ਹੈ।
ਲਾਲੀ ਪਰ ਆ ਇਹ। ਹਾਂ, ਇਹ ਬਾਈ ਇਹਦੀ ਵੀ ਸਾਹਮਣੇ ਲਾਲ ਹੁੰਦੀ ਆ, 73 ਹੋ ਗਈ, 72 ਹੋ ਗਈ, ਲਾਲ ਹੁੰਦੀ ਥੱਲੇ ਦੇ।
ਹੂੰ ਵਿੱਚ ਵਿੱਚ ਤਾਂ ਯਾਰ ਬੁੱਝਾ ਪੂਰਾ ਇਹ। ਇਹ ਦਲਵੀਰ ਪਾਇਆ ਬੁੱਚੇ ਇਹ ਕਾਲੇ ਕਾਤੇ ਇੰਨੇ ਕਾਲੇ ਰੰਗ, ਪਾਣੀ ਦੀ ਸਪਰੇਅ ਤਾਂ ਨਹੀਂ ਕਰਤੀ?
ਰੰਗ ਕਰਿਆ।
ਰੰਗ ਕਰਿਆ। ਠੀਕ ਹੈ ਯਾਰ ਬਾਈ, ਇਹ ਬੀਜ ਵਧੀਆ ਹੈ, ਜੇ ਗਾਹਾਂ ਨੂੰ ਪਾਸ ਰਿਹਾ ਤਾਂ ਲੱਗੂਗਾ।
ਇਹ ਆ ਪਿਛਲੀ ਵਾਰ ਲਾਇਆ ਤਾਂ ਬਾਈ ਰਿਜ਼ਲਟ ਚੰਗਾ ਰਿਹਾ ਇਹਦਾ।
ਹੈਗਾ 35 ਕੁ ਨੂੰ?
35 ਪਲੱਸ ਆ ਯਾਰ ਜਿਨ੍ਹਾਂ ਨੇ ਲਾਏ ਹੋਏ ਤਾਂ।
ਨਾ ਨਾ, ਫੇਰ ਤਾਂ ਠੀਕ ਹੈ।
ਬਾਕੀ ਲੋਕ ਗੱਲ ਪਤਾ ਕਿਆ ਹੈ, ਪਿਛਲੀ ਵਾਰ ਤਾਂ 26 ਵੀ 30 30 35 35 ਨਿਕਲੀਆਂ।
ਪਿਛਲੀ ਵਾਰ ਤੇ ਸਮਾਂ ਤਾਂ ਐਤਕੀ ਪਤਾ ਲੱਗੂਗਾ,
ਹਾਂ, ਬਸ ਹੋਰ ਕੁਝ ਨਹੀਂ ਹੈ।
ਠੀਕ ਨਹੀਂ? ਤੂੰ ਵੀ ਡੱਕੇ ਗਿਣੇ ਆਪਣੇ ਜਾ ਕੇ।
ਹੈ
ਸਭ ਤੋਂ ਬੜੀ ਗੱਲ ਸਮੇਂ ਦੀ ਹੈ।
ਬਿੰਦਰ ਬਾਈ, ਤੂੰ ਦੱਸ ਵੀ ਤੇਰੇ ਕਿਹੋ ਜਿਹੀ ਆਉਣ ਜਿਹੜੀ ਮੰਡ ਚ ਲਾਈ ਹੈ?
ਸਮੇਂ ਦੀ ਸਭ ਤੋਂ ਬੜੀ ਗੱਲ।
ਮੇਰੇ ਠੀਕ ਆ ਹਲੇ ਫਿਰ ਲੱਗੀ ਵੀ ਲੇਟ ਹੈ, ਲੱਗੀ ਪਹਿਲਾਂ ਗਈ।
ਤੇਰੇ ਕਾ ਲੱਗੀ ਆ?
ਇੰਨੇ ਕੁ ਘੱਟ ਆ
ਮੇਰੇ 24 ਤਰੀਕ ਨੂੰ।
ਮੇਰੇ ਇਹ 18 19 ਲੱਗੀ।
ਨਾ, ਪਿੰਡ ਵਾਲੀ ਤਾਂ ਇਹਦੇ ਬਰਾਬਰ ਜਿਹੀ ਹੈ, ਉੱਥੇ ਹੈਗੇ ਡੱਕੇ ਹਨਾ।
ਪਿੰਡ ਵਾਲੇ ਬਰਾਬਰ।
ਇੱਥੇ ਕਿੰਨੇ ਆ?
ਉਹ ਵੀ ਗਿਣ ਲਾਂਗੇ, ਉਹ ਵੀ ਗਿਣ ਲਾਂਗੇ ਅੱਜ।
ਹਾਂ, ਸਰਵਾ ਕਰਨ ਆਏ ਪਿਆ ਵੀ ਉਰੇ ਜੀਰੀ ਲੱਗੀ 10 ਸਾਲ ਬਾਅਦ ਵੀ ਦੇਖ
ਇਹ ਮਿਲ ਵਾਲਿਆਂ ਵਾਂਗੂ ਸਰਵਾ ਕਰਨਾ ਹੋਏ ਫੇਰ ਪਰਚੀ ਨਹੀਂ ਦੇਣੀ ਆ ਉੱਥੇ। ਹਾਂ,
ਡਿਪੂ ਵਾਲੇ ਵਗਲ ਪੂਰੀ। ਤੇਰੇ ਵੀ ਭਾਈ ਦੋ ਡੱਕੇ ਹੋ ਗਏ, 3 2 3 2 3 26। ਪੂਰੀ ਦੇ ਬਾਈ ਆ ਖੇਤਾਂ ਨੇ ਲੂਰ ਕਰਾਤੇ, ਪਾਣੀ ਲਾਉਂਦੇ ਧਰਤੀ 'ਚ, ਪਾਣੀ ਲਾਉਂਦੇ ਧਰਤੀ 'ਚ। ਹੈਂ
ਇਹ ਖੇਤ ਨਾ ਜਿਹੜਾ ਆ ਖੇਤ ਆ, ਇਹ ਬੂਟੇ ਵਾਲਾ ਖੇਤ ਆ।
ਹਾਂ, ਪਾਣੀ ਛੱਡਦਾ ਨੀਚੇ
ਹਾਂ ਹਾਂ, ਨਾ ਪਾਣੀ ਪੀ ਜਾਂਦੇ ਆ, ਇਹ ਬਹੁਤ ਪੀਂਦੇ ਆ, ਰੇਤਲੀ ਜੀ ਆ।
ਪੂਰੀ। ਤਿੰਨ ਦਿਨ ਪਾਣੀ ਤਾਂ ਨਹੀਂ ਕੱਢਦਾ ਉਰੇ?
ਓਏ ਉਹ ਦੇਖਾ ਮਨੇ ਲਾਇਆ ਹੋਇਆ ਕਿੱਕਣਾ ਚੱਲੇ ਬੂਟੇ।
ਹਾਂ
ਉਹ ਦੇ ਲੈ ਉਹਨੇ ਸਵੇਰੇ ਖਾ ਖਾ ਵੀ ਗਿਆ ਆ ਵੀ ਸਵੇਰੇ ਭਰਿਆ ਹੋਇਆ ਰਾਤ।
ਉਹ ਹਾਂ ਪੂਰਾ ਭਰਿਆ ਪਤਾ ਇਹ ਇੱਕ ਦਿਨੇ ਕੱਢਦਾ।
ਰਾਤ ਆ ਭਰਿਆ ਹੋਇਆ ਪੂਰਾ।
ਅਸੀਂ ਤਾਂ ਦਲਵੀਰ ਦੇ ਧਾਨ ਦੇਖਣ ਆਏ ਤੇ ਵੀ ਇਹ ਕਹਿੰਦਾ ਵਧੀਆ ਬੀਜਾ ਚੱਲਿਆ ਪੂਰਾ ਐਤਕੀ।
ਦਿਹਾੜੀ ਕਰਦਾ।
ਇਹਨਾਂ 'ਚ ਖੜਾ ਐਨ ਪਾਣੀ ਹਨਾ।
ਹਾਂ,
ਬੜੇ ਹੋ ਗਏ।
ਪਾਣੀ ਦਲਵੀਰ ਇਹ ਜ਼ਮੀਨ ਡਾਕਰ ਆ ਪੂਰੀ,
ਇਹ ਤਾਂ ਪੂਰੀ ਡਾਕਟਰ ਆ।
ਇੱਧਰ ਰੇਤਾ ਹੈ ਪੂਰੀ।
ਪੱਤਨ ਬਣ ਗਿਆ ਹੈ।
ਹਾਂ, ਇਹ ਵੀ ਗੱਲ ਹੈ।
ਟਾਈਮ ਹੋ ਜਾਂਦਾ ਨਾ ਜ਼ਿਆਦਾ।
ਲੈ ਬਾਈ ਤੇਰਾ ਪਾਸ ਆ ਜੀਰੀ ਤੇਰੀ।
ਤੇ ਉਹ ਤਾਂ
ਬਤਾਈਆਂ ਬਾਈ।
ਵਧਾਈਆਂ।
ਲੈ
ਹਾਂ ਭਾਈ, ਨਾਲੇ ਪੂਰੀ ਵਧਾਈਆਂ।
ਲੈ ਲੈ, ਹੁਣ ਸੁੱਤੇ ਪਏ, ਹੁਣ ਜਾਗੇ ਆ।
ਨਾ ਉਹ ਤਾਂ ਤੈਨੂੰ ਮਿਲੇ ਆਫਲਾਈਨ ਤਾਂ ਤੈਨੂੰ ਦੇਤੀ ਆ, ਆਨਲਾਈਨ ਦੇਣੀ ਆ।
ਉਹ ਜ਼ਿਆਦੇ ਆਉਣਾ ਆ।
ਨਹੀਂ, ਮੈਂ ਇਹਨੂੰ ਇੰਨੇ ਫੋਨ ਕਰੇ, ਕਹਿੰਦਾ ਚੱਲ ਚੱਲੀਏ ਚੱਲ ਚੱਲੀਏ, ਇਹਨੇ ਆਈ ਗਈ ਨੀ ਦਿੱਤੀ।
ਪੂਰੀ ਬਾਈ ਗੱਲ ਸੁਣ, ਜਾ ਤੂੰ ਘਰੇ ਨੀ ਤਾਂ ਹੈਗਾ, ਠੀਕ ਨੀ?
ਹਾਂ, ਇਹ ਗੱਲ ਪੱਕੀ।
ਜਦ ਹੁਣ ਵਿਹਲਾ ਹੋਊਗਾ ਜਾਂ ਤੈਨੂੰ ਦਿਖਾ ਦੂਗੇ।
ਆ ਹੁਣ ਵੀ ਜਿਹੜਾ ਮਨਸੂਬੇ ਤੇ ਆਇਆ
ਜੀਰੀ 'ਚ ਫਸਿਆ ਪਿਆ ਬੰਦਾ,
ਇੱਕ ਐਂ ਦੇਖ ਲੈ ਪੂਰੀ, ਐਤਕੀ ਧਾਨਾਂ 'ਚ ਕੱਖ ਨਹੀਂ ਹੋਣਾ ਜਮਾ।
ਨਾ ਮੇਰੇ ਹੋ ਜਾਣਾ।
ਹੁਣ ਤੇਰੇ ਹੋ ਜਾਣਾ ਜਿਕਣਾ ਲੇਟ ਆ, ਪਹਿਲਾਂ ਲਾਈਟਾਂ ਬਹੁਤ ਆਈ ਉਹਨੇ।
ਭੱਜੀ ਨਹੀਂ ਹੈਗੀ, ਸਹੀ ਗੱਲ ਹੈ।
ਆ ਦੇਖ, ਦਿਖਾ ਦੇ ਕੋਦੇ ਵੀ ਸੜਕ ਤੇ ਖੜਾ ਹੋਵੇ।
ਸਾਈਡਾਂ ਐ, ਸਾਈਡਾਂ 'ਤੇ ਸਪਰੇਅ ਭੱਜੀ ਜਾਂਦੀ ਬਾਈ ਮਾੜੀ ਮੋਟੀ, ਵਿੱਚ ਦਾ ਔਖਾ ਏ ਪੂਰੀ ਐਤਕੀ।
ਉਹ ਨਾਲ ਕਹਿੰਦਾ ਟੇਢੀ ਕਰੀ ਪਾਣੀ ਮੰਗਦੀ ਆ ਉਹ।
ਕਿਹੜੀ ਯਾਰ, ਉਹ ਰਸਤਵੀਰ ਨੇ ਧਾਨ ਲਾਤੇ, ਉਹ ਖਾ ਮੈਂ ਕਿਹਾ ਕੋਈ ਭਰ ਗਈ ਸਾਰੀ।
ਹਾਂ,
ਉਹ ਟੇਢਾ ਹੋ ਗਿਆ,
ਟੇਢੀ ਹੋ ਗਈ।
ਹਾਂ
ਸਹੀ ਗੱਲ। ਉਹ ਉਦਾਂ ਦਲਵੀਰ ਐਤਕੀ ਪਨੀਰੀਆਂ ਮਾ ਵੀ ਤੇ ਕੱਖ ਆਉਣੇ ਜਾਂ ਸਿੱਧੀ ਕਰਕੇ ਨਾਲ
ਹਾਂ,
ਪੂਰੀ ਕਹਿੰਦਾ ਪਾਣੀ ਮੰਗਦੀ।
ਉਹ ਦੇਖਦਾ ਥੱਲੇ ਵੀ ਸਰਕਰੀ ਖੜੀ
ਮੀਂਹ ਮੰਗਦੀ ਆ।
ਉਹ ਬਾਈ ਮੰਗਣਾ ਹੀ ਉਹਨੇ, ਕਿੰਨੇ ਸਾਲ ਬਾਅਦ ਤਾਂ ਪਾਣੀ ਦੇਖਿਆ।
ਇਹ ਹੱਥ ਬੰਨੀ ਬੈਠਾ ਵੀ ਬਸ ਬਹੁਤ ਹੋ ਗਿਆ।
ਉਹ ਰਾਤ ਦੀ ਚੱਲਦੀ ਪੂਰੀ, 1 ਵਜੇ ਚਲਾਈ ਨਹੀਂ ਹੈਗੀ।
ਚੱਲਦੀ ਉਹਦੀ ਰਾਤ ਦੀ।
ਫਾਇਦਾ ਹੋ ਗਿਆ ਪੈਰੀਆਂ।
ਆਉਣੇ ਨੇ ਉਹ ਦੂਈ ਛੱਡ ਲੈਣੀ ਸੀ,
ਹਾਂ,
ਉਹ ਵੀ ਉਹਨੇ ਛੱਡੀ ਵੀ ਤੇ ਉਹਨਾਂ ਨੇ।
ਹੁਣ ਕੱਲ ਨੂੰ ਛੱਡ ਹੋ ਜੂ ਤੇਰੇ, ਭਰ ਜੂ ਪੂਰਾ
ਕੱਲ ਦੇਖੋ ਜੀ ਸਾਡੇ
ਇਹ ਭੱਜ ਗਈ ਸੀ ਰਾਤ, ਤੜਕੇ ਆਈ ਆ।
ਹੈ।
ਪਿੰਡ ਲਾਈਟ ਹੈਗੀ ਤੇ ਉਰੇ ਹੈ ਨਹੀਂ ਤੀ। ਉਰੇ ਮੋਟਰ ਦੇ ਗੱਭੇ ਇੱਕ ਮੇਰਾ ਪਾਣੀ ਚੱਲਦਾ ਤਾ ਇੱਥੇ ਜਾਣਾ।
ਅੱਛਾ, ਉਧਰ ਪਾਈਪ ਲਾਈਨ ਦਾ ਸੁੱਖ ਤਾਂ ਹੈਗਾ,
ਆ ਇੱਥੇ
ਹਾਂ,
ਪਰ ਪਾਈਪ ਲਾਈਨ ਨੂੰ ਲੀਕ ਜੀ ਬਹੁਤ ਹੋ ਗਈ ਨਾ ਦਲਵੀਰ, ਉਹਨੇ ਦਮਾਂਜਾ ਤੋੜਤਾ।
ਮੰਨ ਕੇ ਉਹ ਚੱਲੀ ਜਾਣਾ ਤਾਂ ਹੁਣ।
ਮੰਡ ਚ ਆ ਗਈ ਲਾਈਟ,
ਹਾਂ
ਹੈਂ,
ਮੰਡ ਚ ਲਾਈਟ ਆ ਗਈ। ਆ ਗਈ।
ਹੁਣ ਤਾਂ ਨਹੀਂ ਲੀਕ ਹੋਈ।
ਪੂਰੇ ਅਸੀਂ ਡੱਕੇ ਗਿਣਨ ਆਏ ਤੇ ਭਾਈ ਇਹਦੇ ਵੀ ਕਿਆ ਸਿਸਟਮ ਹੈ।
ਹੂੰ
ਜਿਹੜਾ ਵਧੀਆ ਬੂਝਾ ਉਹਦੇ 28 ਡੱਕੇ ਕੱਢੇ ਐਵਰੇਜ ਵੀ, ਸਮਝ ਲਾ 19 ਨੂੰ ਮਹੀਨਾ ਹੋਣਾ ਇਹਨੂੰ।
ਠੀਕ ਤਾਂ ਕਰੂਗੀ ਉਹ।
19 ਤਰੀਕ ਤੱਕ ਹੈ।
ਹਾਂ ਐਂ ਤਾਂ ਵੀ 40 ਦਿਨ ਤੱਕ ਡੱਕੇ ਕਰੀ ਜਾਂਦੀ ਯਾਰ।
ਹਾਂ, ਉਹ ਇਹੀ ਸਿਰੇ ਚੜ ਜਵੇ ਨਾ ਬਹੁਤ ਆ।
ਹਾਂ ਹਾਂ, ਪਰਾਲ ਖਾਨੇ 'ਚ ਮੈਂ ਇਹ ਦੇਖਿਆ ਆਪਣੇ ਪਿੰਡ ਵੀ ਨੇਤਰ ਬਾਈ ਨੇ ਵੀ ਯਾਰ ਫੇਰ ਝਾੜ ਨਹੀਂ ਦਿੰਦੀ ਹੈਗੀ,
ਉਹ ਪਰਾਲ ਖਾਨੇ ਦਾ ਗਿਆ ਹੋਊ।
ਹਾਂ,
ਪਰਾਲੇ ਰਹਿ ਜਾਂਦਾ ਏ।
ਪਰਾਲ ਜੀਰੀ ਦੇ
ਜ਼ਿਆਦਾ ਯੂਰੀਆ ਵੀ ਖਰਾਬ ਕਰਦਾ।
ਹਾਂ ਹਵਾ ਫਿਰਨੇ, ਇਹ ਤਾਂ ਹੈ।
ਪੈਰਾਂ ਪਰ ਹੋਵੇ ਕਿ ਨਹੀਂ। ਬਾਕੀ ਉਹ ਜਰੀ ਵਾਲਾ ਪਲਾਟ ਆਪਣਾ ਉਹ ਦਬ ਗਿਆ, ਉਹ ਪਾਣੀ ਟੁੱਟ ਗਿਆ ਤਾਂ ਇੱਕ ਵਾਰ।
ਕੀੜਾ ਲੱਗ ਗਿਆ।
ਚਰੀਆਂ ਔਖੀਆਂ ਹੁੰਦੀਆਂ ਯਾਰ।
ਪੂਰੀ ਬਾਈ ਤੇਰੀ ਵੀ ਠੀਕ ਹੈ, ਤੇਰੇ ਡੱਕੇ ਡੁੱਕੇ ਐ ਸਹੀ ਆ, ਮਰੇ ਨਹੀਂ ਹੈਗੇ, ਤਾਂ ਪਾਣੀ ਸਹੀ ਲਾਇਆ ਨਾ।
ਮਾਰੇ ਨੇ ਖੜਮੇ ਆ ਉਹ ਬਈ, ਇਹ ਲਾਉਂਦੇ ਹੋ ਖੜਮੇ ਹੀ ਆ।
26 ਇਹ ਭਾਈ, ਇਹ ਵੀ
ਉਹ ਨੀ ਉਹ ਕਰਦੇ ਹੈਗੇ,
ਆ ਦੇ ਗਿੱਠ ਪਰ ਲਾਈ ਵੀ ਪੂਰੀ।
ਮਹੀਨੇ ਤੱਕ ਐਨ ਦਿਖ ਜਾਣਾ। ਇਹ ਲਵਾਈ ਵਧੀਆ ਏ।
ਉਹ ਲਵਾਉਂਦੇ ਵਧੀਆ ਉਹ। ਚਾਰ ਜਣੇ ਭੱਲਣ ਵੀ ਫੇਰ ਹੋਰ ਕਿੱਥੇ, ਮੈਂ ਤਾਂ ਡੋਲੀ ਰੱਖ ਕੇ ਭੱਜ ਜਾਂਦਾ ਤਾ।
ਪੂਰੀ ਕੋਲ ਖੜੇ ਰਹੇ ਆਪਣੇ ਆਪੇ ਵਧੀਆ ਲਾਏ ਆ। ਅੱਛਾ ਠੀਕ ਹੈ ਲਾਏ ਆ।
ਉਹਨਾਂ ਨੂੰ ਪਤਾ ਦਾ ਯਾਰ, ਉਹਨਾਂ ਨੇ ਕਿਹਾ, ਮੈਂ ਕਹਿੰਦਾ ਸਰਦਾਰ ਜੀ ਕਿਤੇ ਗਈ ਲਾਈ, ਅਸੀਂ ਵਧੀਆ ਹੀ ਲਾਈ ਆ, ਵੀ ਕਿਸੇ ਦੇ ਘੱਟ ਨਹੀਂ ਲਾਈ ਅਸੀਂ।
ਪਾਣੀ ਪਾਣੀ ਦੇ ਲੱਗਣਾ ਉਬਲਿਆ ਹੋਇਆ।
ਪੂਰੀ ਵਿੱਚ ਘੁੰਮ ਜਾ ਉਬਲੇ ਪਾਣੀ ਚ।
ਲੈ
ਲਾ ਉੱਬਲੇ ਵੇ ਜਦੋਂ ਆਇਆ ਮੈਂ,
ਪੂਰੀ ਨਹੀਂ ਤਾਂ ਘੁੰਮ ਲੈ।
ਹਾਂ ਤੂੰ ਘੁੰਮ ਕੇ ਦੇਖ, ਤੂੰ ਅੱਜ ਦਵਾ ਆ।
ਤੂੰ ਏਸੀ 'ਚ ਵੜ ਜਾਂਦਾ ਜਾ ਕੇ ਆ ਜਾ।
ਉਹ ਨਹੀਂ,
ਚੱਲ ਅੱਜ ਤੈਨੂੰ ਦਵਾ ਕਾਥੜ ਪਈ ਕੇ ਆਈ ਆ, ਸਮਝਾ ਝੋਟਾ ਲਿਟ ਗਿਆ, ਇੱਕ ਖੂੰਜਾ ਨਹੀਂ ਹੋਊਗਾ। ਹੋ ਪੂਰੀ ਨਹੀਂ ਪੂਰੀ ਕਿੰਨੇ ਰਹਿ ਗਏ ਬਾਈ?
ਤਾਂ ਪਨੀਰੀ ਥੋੜੀ ਜਿਹੀ ਪਨੀਰੀ ਲੈਣ ਆਇਆ।
ਹੋ ਜੂ ਅੱਜ ਪਾਣੀ ਪਾਇਆ ਉੱਥੇ ਫਿਰ ਮਨਸੂਏ
ਹਾਂ, ਅੱਜ ਨਿਬੜ ਜਾਣਾ ਕਿਤੇ। ਹਾਂ, ਚੱਲਦਾ ਉੱਥੇ ਜਨਰੇਟਰ ਪੂਰੀ ਵਿਹਲਾ ਹੋ ਜੂ ਅੱਜ।
ਪੂਰੀ ਹੋ ਜੂ, ਵਿਚਾਰਾ ਜਨਰੇਟਰ ਲੈ ਕੇ ਗਿਆ ਪਿਆ।
ਪੂਰੀ ਵਿਹਲਾ ਹੁੰਦਾ ਜਦ ਤੱਕ ਇਹਨਾਂ ਦਾ ਪਾਣੀ ਨਹੀਂ ਪੂਰਾ ਹੁੰਦਾ, ਫਿਰ ਉਹਦੇ ਕੀ
ਉਹ ਜਿਹੜਾ ਪੂਰੀ ਟਰੈਕਟਰ ਲਿਆ ਬਿੰਦਰ ਬਾਈ, ਲਿੰਕਾਂ ਬਹੁਤ ਲੰਬੇ ਉਹਦੀਆਂ। ਹਾਂ
ਵਿਹਲਾ ਦਾ ਬੰਦਾ ਇੱਕੋ ਦਿਨ ਹੁੰਦਾ ਬਸ।
ਅਰਜਨ ਮੰਗਣਾ
ਇੱਕ ਦਿਨ ਹੁੰਦਾ ਪੱਕਾ ਹੀ ਵਿਹਲਾ ਹੁੰਦਾ ਫਿਰ।
ਅੱਜ।
ਦਲਵੀਰ
ਉੱਜਣ ਚਾਹੇ ਕੱਖ ਵੱਢਣੇ ਨੂੰ ਪਏ ਆ ਚਾਹੇ ਨਹੀਂ ਪਏ।
ਹੈ ਦਲਵੀਰ, ਬੂਟਿਆਂ ਦਾ ਜਦ ਛਾਵਾਂ 'ਚ ਕੋਲੂ ਆ ਕੇ ਖੜਦੇ ਫੇਰ ਪਤਾ ਲੱਗਦਾ ਵੀ ਫਾਇਦਾ ਹੈਗਾ ਇਹਦਾ, ਇੱਕ ਅੱਧੇ ਦਾ ਖੇਤ ਮਾ ਚਾਹੀਦਾ ਇਹ ਕਿ ਨਹੀਂ।
ਹਾਂ, ਇਹ ਊਂ ਪੂਰੀ ਨੂੰ ਔਖਾ ਕਰਦਾ।
ਔਖਾ ਕਰਦਾ।
ਮੈਂ ਬਾਈ ਦਾ ਮੂੰਹ ਟੈਂਕੀ ਫੁੱਲ ਹੈ ਜੀ, ਖੜੂਗੀ ਸੂਈ ਵਾਲੇ ਤਾਂ।
ਬਿੰਦਰ ਬਾਈ ਟੈਂਕੀ ਫੁੱਲ ਹੈ, ਫੇਰ ਨਹੀਂ ਘਟਣ ਦੇਣਾ ਹੈ। ਬਾਈ ਆਹ ਮੁੰਡਾ ਪੁੱਛਦਾ ਆਪਣਾ, ਕਹਿੰਦਾ ਟੈਂਕੀ ਖਾਲੀ ਕਰ ਹੁੰਦੀ ਹੈ, ਕਹਿੰਦਾ ਜਿੰਨਾ ਕੁ ਘਟਦਾ ਉਹਨਾਂ ਕੁ ਪਵਾ ਦੀ, ਟੈਂਕੀ ਖਾਲੀ ਕਰੀ ਨਹੀਂ ਹੈਗੀ।
ਇਹਨਾਂ ਨੂੰ ਮੰਡ ਨਹੀਂ ਜਾਂਦਾ।
ਮਹੀਨਾ ਕੱਢ ਜਾਂਦਾ ਹੋਣਾ।
ਕਿਆ ਟੈਂਕੀ ਖਾਲੀ ਨਹੀਂ ਹੋਣ ਦਿੰਦੀ, ਜੇ ਘਟ ਗਿਆ 100 ਦਾ ਪਵਾ ਦੇਣਾ 200 ਦਾ।
ਖਾਲੀ ਕਰਕੇ ਵੀ ਦੇਖ ਲਓ,
ਨਾ ਨਾ, 500 ਦਾ ਜਦੋਂ ਫੁੱਲ।
ਮੰਡ ਕਰਕੇ ਇਹਨਾਂ ਨੂੰ ਬਾਈ ਧੱਕਣਾ ਪੈਂਦਾ।
ਮੰਡ ਮੰਡ ਖਾਂਦਾ ਇਹਨੂੰ।
ਨਹੀਂ
ਇਹ ਤਾਂ ਐ ਸਮਝੋ ਵੀ ਰੋਪੜ ਧਾਨ ਲਾਏ ਹੋਏ ਆ ਬੇਲਾ ਚੌਂਕ।
ਨਹੀਂ, ਟਾਇਰ ਤਾਂ ਮੈਂ ਕਹਿੰਦਾ 2 ਸਾਲ ਕੱਢ ਦੇਣਾ।
ਆਹੋ ਬਈ, ਇੰਨੀ ਦੂਰੇ ਆ, 7-7 ਕਿਲੋਮੀਟਰ।
ਉਹ ਨਹੀਂ ਇੰਨਾ, ਉਹ ਤਾਂ ਬਾਈ ਪਹਿਲਾਂ ਪਹਿਲਾਂ ਹੀ ਹੁੰਦਾ ਕਿ ਹੁਣ ਤਾਂ ਆਦਤ ਪੈ ਗਈ।
ਟਾਇਰ ਤਾਂ 2 ਸਾਲ ਕੱਢ ਦੇਣਾ ਮੰਡ ਚ।
ਉਹ ਆਇਆ ਤਾਂ ਨੇਤਰ ਬਾਈ, ਇਹਨਾਂ ਨੂੰ ਸਾਲ ਹੋ ਗਿਆ ਸਕੂਟਰੀ ਲਈ ਨੂੰ, ਸਾਲ ਚਲਾਈ ਉਹਨਾਂ ਨੇ। ਹੁਣ ਮੋਟਰਸਾਈਕਲ ਦੋਹੇ ਤਿੰਨੇ ਸਾਰੇ ਖੜ ਗਏ ਉਹਨਾਂ ਦੇ ਕੋਲ ਹੈ, ਮੋਟਰਸਾਈਕਲ ਖੜ ਗਏ, ਖੜ ਖਰਾਬ ਹੋ ਗਏ ਖੜੇ ਹੀ।
ਫੇਲ ਕਰਤੇ ਉਹਨਾਂ, ਮੋਟਰਸਾਈਕਲ ਫ੍ਰੀ ਕਰਤੇ। ਟਾਇਰ ਤਾਂ ਪੰਜਵਾਂ ਜੋੜਾ ਪੈ ਲਿਆ ਪਿਛਲਾ ਇਹਦਾ।
ਮਾਡਲ ਵੀ 6-7 ਹੋਣਾ ਮੇਰੇ ਨਾਲ ਦਾ ਇਹ 5। ਕਿੰਨਾ ਚੱਲ ਗਿਆ ਮੀਟਰ ਪਰ?
ਪਤਾ ਨਹੀਂ, ਮੀਟਰ ਖੜਾ ਹੀ ਹੈ। ਖੜਾ ਹੀ ਆ। ਉਹਦਾ ਨਾੜ ਪਰੇ ਖੜਾ ਹੀ ਹੈ।
ਮੀਟਰ ਤਾਂ ਖੜਾਇਆ ਹੋਇਆ
50,000 ਪਰ ਖੜਾ ਹੈ।
59 ਵਾ। ਇੱਧਰ ਦੇਖੀ ਤਾਂ ਆਪਣੇ ਵਾਲਾ, ਇਹ ਵੀ ਖੜਾ ਹੀ ਹੈ।
ਇਹ ਵੀ ਖੜਾ ਹੀ ਹੈ।
ਮੀਟਰਾਂ ਨੂੰ ਕਿਹੜਾ ਹੈ, ਜੇ ਤਾਂ ਮੈਂ ਦੋ ਵਾਰ ਤਾਰ ਪਵਾ ਲਈ,
ਇਹ 80,000 ਪਰ ਖੜਾ ਹੈ।
ਹਾਂ
ਜਿਹੜੇ ਕਿਤੇ ਖਰਾਬ ਹੋ ਜਾਂਦੀ ਆ।
ਜਿਹੜੇ ਰੇਸ ਚੱਲਦੀ ਹੈ, ਮੀਟਰ ਨਹੀਂ ਚੱਲਦਾ, ਰੇਸ ਚੱਲਦੀ ਹੈ।
ਨਾ ਮੀਟਰ ਪੂਰਾ ਉਹਨੇ। ਹਾਂ ਅੱਛਾ, ਉਦਾਂ ਪਤਾ ਲੱਗਦਾ ਕਿੰਨੇ ਵਜੇ ਆ ਰਿਹਾ।
ਹਾਂ।
ਫੇਰ ਤਾਂ ਠੀਕ ਹੈ, ਕਈ ਵਾਰ ਜ਼ਿਆਦਾ ਭਜਾ ਹੋ ਜਾਂਦਾ।
ਕਿੱਥੇ ਨੂੰ ਜਾਣਾ ਭਜਾ ਕੇ, ਜੇ ਤਾਂ ਮੋੜ ਆ ਜਾਂਦਾ ਹੈ।
ਕੱਚੇ ਪਏ ਨੂੰ ਨਹੀਂ ਭੱਜਦਾ ਹੈਗਾ।
ਕੱਚੇ ਪਈ ਨੂੰ ਪਾਈਪ ਲਾਈਨ ਦੱਬ ਦੱਬ ਕੇ ਤੇ ਪਈ
ਮੈਨੂੰ ਤਾਂ ਐ ਤਾਂ ਮੈਂ ਕਿਤੇ ਸਭ ਕੁਝ ਸ਼ਿਕਾਰ ਸ਼ੂਰ ਫੜਨ ਭੱਜੇ ਸੀ ਤਿੰਨ ਚਾਰੇ ਜਾਣੇ।
ਉਹ ਜੰਗਲੀ ਸੂਰ ਆਇਆ ਵਾ, ਇੱਧਰ ਵੜਨਾ ਤਾਂ ਠੀਕ।
ਮੈਂ ਵੀ ਦੇਖਾਂ ਵੀ ਚਾਰੇ ਜਾਣੇ ਕਾਹਤੇ ਭੱਜੇ ਇੱਧਰ ਨੂੰ।
ਕਾਹਨੂੰ ਉੱਥੇ ਬੈਠੇ ਤੇ ਮੋਟਰ 'ਤੇ ਤੂੰ
ਅਸੀਂ ਡੱਕੇ ਗਣਨ ਆ ਗਏ ਹੁਣ ਤੁਹਾਨੂੰ।
ਇਹ ਗੱਲ।
ਲਓ ਜੀ ਬਾਈ, ਬੂਟੇ ਰਹਿ ਗਏ ਤਕੜੇ।
ਓ ਮੁੰਡੇ ਬਾ ਓਏ, ਓ ਮੁੰਡੇ ਬੰਦੇ ਜ਼ਿਆਦਾ ਪਤਾ ਕੱਕ
ਆਟੇ ਨੂੰ ਜ਼ਿਆਦਾ ਪਤਾ।
ਓਏ ਪਹਿਲਾਂ ਵੀ ਪਾਏ ਨੇ।
ਪੱਟ ਕੇ ਮਾਰਨਾ ਘਟਣਾ ਨਹੀਂ ਹੈਗਾ।
ਨਾ ਨਾ,
ਮੈਂ ਤਾਂ ਲੋਹ ਦਾ ਕੰਮ ਆ
ਲੋਹ ਦਾ ਕੰਮ ਹੋਵੇ ਉੱਥੇ ਨੂੰ ਪਾਪਣ ਤੇ।
ਬੂਟਾ ਬਹੁਤ ਤਕੜਾ ਤਾਂ ਬਾਈ, ਜਿਹਨੂੰ ਟੋਚਨ ਪੈਣਾ ਹੈ।
ਉਹ ਮਾਨ ਬਾਰੇ ਚਾਹ ਨਾ ਟਹਿ ਦੇ।
ਰੱਸਾ ਟਾਈਟ ਕਰ ਲਾ ਬਾਈ। ਉਹ ਕਿਆ ਹੋ ਗਿਆ?
ਪਹਿਲੀ ਕਿਹਾ ਤੈਨੂੰ ਕੋ ਮੂਹਰੇ ਪਾ ਉੱਥੇ ਤੇ।
ਉਹ ਨਹੀਂ ਚੱਕਰ ਹੈਗਾ।
ਟਰੈਕਟਰ ਹੌਲਾ
ਟਰੈਕਟਰ ਹੌਲਾ, ਰੁਕਾ ਵਿੱਚ ਭਾਰੀ ਆ।
ਰੋਡੀ ਬਾਈ ਨੂੰ ਮੂਹਰੇ ਬਿਠਾ ਦੇਵਾਂ। ਓ ਇਹਨੇ ਮੂਹਰੇ ਬਿਠਾ ਦਿੰਦਾ ਇਹ।
ਹਾਂ, ਕੋਈ ਜਾਣ ਦੇ ਵੇਲੇ ਹੌਲੀ ਹੌਲੀ।
ਰੁਕ ਜਾ, ਰੁਕ ਜਾ ਬਾਈ। ਉਹ ਰੁਕ ਜਾ। ਓ ਬਾਈ।
ਰੋਟੀ ਮੂਹਰੇ ਖੜਨਾ ਤੇ
ਰੋਟੀ ਮੂਰੇ ਬਹਿ ਜਾ ਓਏ। ਓ ਰੋਟੀ ਮੂਰੇ ਖੜਨਾ ਪੈਣਾ, ਖੜਾ ਹੁੰਦਾ ਏ। ਉਹ ਪਿੱਛੇ ਨੂੰ ਨਹੀਂ ਜਾਂਦਾ, ਇਹਦੇ ਮੂਰੇ ਬਹਿਣਾ ਪੈਣਾ। ਹੌਲਾ ਬਾਈ ਮਹਿੰਦਰਾ। ਹਾਂ
ਔਖਾ ਬਾਈ।
ਬੌਕ ਹੈ, ਸਭ ਤੋਂ ਤਕੜਾ ਬੂਟਾ ਇਹ ਰੋਟੀ ਹੈ। ਹਾਂ ਬਾਈ,
ਮੈਂ ਇਹ ਮੈਂ ਘਰਾਂ ਬਹਿ ਜੇ ਤੇ
ਸਭ ਤੋਂ ਤਕੜਾ ਬੂਟਾ ਕਰਨਾ ਬਾਈ ਹੁਣ ਇਹ।
ਇਹਦਾ ਜੜਾ ਵਧੀਆ ਨਹੀਂ ਆਈ।
ਤੁਹਾਡੀ ਇਹੀ ਅੜਿਆ ਵਾ ਖੁੰਡ ਤਾਂ ਸਭ ਤੋਂ ਬੜਾ,
ਇਹੀ ਤਾਂ ਮੈंने ਕਹਾ ਫੜਾ
ਇਹੀ 4 ਕੁਆਂਟਲ ਵਾਲਾ ਬਾਈ।
ਆਹੀ ਆ, ਇਹਦੀ ਨੋਟ ਬਣਾਉਣੇ ਆ।
ਇਹੀ ਚ ਇੰਨੇ ਨੋਟ ਬਣਾਉਣੇ,
ਹਾਂ, ਇਹੀ 5000 ਦਾ ਹੈ।
ਇਹੀ 5000 ਦਾ ਰੋਟੀ ਕਹਿੰਦਾ। ਖੜੇ ਦਾ ਹੀ ਕੰਡਾ ਕਰਤਾ।
ਤਾਂ ਤਕੜਾ ਹੈ ਨਾ ਇਹ।
ਜੜਾਂ ਬਹੁਤ ਆ ਬਾਈ, ਕਹਿੰਦਾ ਰੋਟੀ ਕਹਿੰਦਾ ਤਕੜਾ ਏ,
ਜੜਾਂ ਵੀ ਤਗੜੀਆਂ,
ਜੜਾ ਵੀ ਤਕੜੀ ਆ ਨਾ ਬਾਈ।
ਨਿੱਗਰ ਮਾਲ ਹੈ।
ਇਹੀ 50 ਕੁਆਂਟਲ ਦਾ ਜਿਹੜਾ ਬੂਟਾ ਇਕੱਲਾ ਹੀ।
ਪੈਸੇ ਇੰਨੇ ਹੀ ਪੂਰੇ ਕਰ ਦੇਣੇ, ਆਦਾ ਕਾਹਦੇ ਆ
ਕਿੱਡਾ ਟੱਲ ਥੱਲੇ ਆ।
ਕਿੱਡਾ
ਆਹੀ ਆ, ਠੇਕਾ ਕਰਾਉਣੇ ਵਾਲਾ ਵੀ ਇਹੀ ਆ, ਇਹੀ ਆ ਸੌ।
ਘਾਟੇ ਵਾਧੇ ਵਾਲੀ ਇਹੀ ਮਸ਼ੀਨ ਹੈ।
ਹਾਂ, ਸੌਦਾ ਕਰਾਉਣ ਵਾਲੇ ਵੀ ਇਹੀ ਆ।
ਰੋਟੀ ਕਿੱਲੇ ਟੱਲ ਮਾਰਦਾ ਰੋਟੀ ਹੋ ਜਾਊਗਾ 50 ਕੁਆਂਟਲ ਦਾ।
ਮੇਰੇ ਪਾਪੇ ਦਾ ਟੱਲ ਮਾਰਦਾ ਨਾ। ਇਹ 3-4 ਕੁਆਂਟਲ ਦਾ ਹੈ।
ਪੰਜ ਦਾ ਤਾਂ ਹੋ ਜਾਊਗਾ, ਜ਼ੀਰੋ ਲਾ ਲਾ ਪਿੱਛੇ, ਪੰਜ ਦਾ ਹੈਗਾ ਇਹ।
ਪੰਜ ਦਾ ਹੈਗਾ ਇਹ।
ਹਾਂ
ਗੱਲ ਕਰਦੇ ਜਾਣ ਦੇ ਰਹਿਣ ਦੇ ਚੱਲ।
ਆ ਗਿਆ, ਗਿਰ ਗਿਆ ਕਿਤੇ ਧਾਨਾਂ ਦੇ ਵਿੱਚ ਗਿਰਿਆ ਧਾਨਾਂ 'ਚ।
ਬੂਟਾ ਦਾ ਗਿਰ ਗਿਆ, ਗਿਰਿਆ ਧਾਨਾਂ ਚ।
ਥੋੜੀ ਛੇਤੀ ਪੂੰਛ ਜੀ ਵੜਦੇ ਉਹਦੀ ਉੱਥੇ ਲਾਗ ਲਾਗ ਤੇ ਕਰਤਾ ਨੁਕਸਾਨ, ਦੇਖ ਲੈ।
ਹੈ ਬਾਈ। ਦਾ ਦਾ ਨਹੀਂ ਲਾਈ ਉਹਨਾਂ ਨੇ, ਦਾ ਲੱਗਣੀ,
ਲੈ ਖੋਲੀ ਰੱਸਾ, ਖੋਲੀ ਟਰੈਕਟਰ।
ਡਾਹ ਲੱਗਣੀ ਸੀ ਨਾ,
ਦਾ ਲੱਗ ਜਾਂਦੀ ਇੱਧਰ ਨੂੰ ਘੁਮਾ ਦੇਣਾ ਪਿਆ।
ਅੱਛਾ, ਬੰਦੇ ਕੱਚੇ ਆ, ਇਹਨਾਂ ਨੇ ਡਾਂ ਨਹੀਂ ਲਾਈ ਬੂਟੇ ਨੂੰ, ਉਹਨਾਂ ਨੂੰ ਪਤਾ ਤਾਂ ਵੀ ਇੱਧਰ ਨੂੰ ਜਾਣਾ ਧਾਨਾਂ ਚ ਨੂੰ। ਮੈਂ ਦੇਖ ਲਿਆ ਤਾਂ
ਹਾਂ, ਦੇਖ ਲਿਆ ਯਾਰ।
ਫਟਾਫਟ ਵੜ ਦੋ ਹੁਣ ਪਿੱਛੇ ਦੇ, ਧਾਨਾਂ ਦੇ ਡੱਕੇ ਮਰ ਜਾਣੇ। ਨਹੀਂ
ਵੜਦੇ ਨੇ।
ਮਰ ਗਏ ਹੁਣ ਤਾਂ। ਹੁਣ ਤਾਂ
ਕਰ ਲੋ ਕੰਮ, ਕਮਾਈ ਐ ਬਾਈ।
ਛਾਵੜ
ਦੂਆ ਦੂਆ ਬੂਟਾ ਘੇਰਿਆ ਹੈ।
ਗੱਲਾਂ ਇਹਦੇ ਫੇਰ ਲਾਉਣੀ ਪੈ ਤੇ ਬਾਈ ਮੇਰੇ।
ਚੱਕ ਦੋ
ਚੱਕ ਤੋਂ ਛੇਤੀ ਕਰੋ। ਇਹਨਾਂ ਦਾ ਖਰਚਾ ਪਾ ਇਹਨਾਂ ਪਰ ਬਥੇਰੇ ਪੈਸੇ ਬਣਾ ਲੈਣੇ ਇਹਨਾਂ ਨੇ ਠੇਕੇ ਚ ਤਾਂ।
ਖਰਚਾ ਮਾਰਨਾ ਹੁਣ ਇਹਨਾਂ ਨੂੰ, ਜਿਹੜਾ ਵਾਧਾ ਆਇਆ ਸੀ ਉਹ ਲੈਣਾ ਇਹਨਾਂ ਤੇ।
ਉਹ ਰੱਸਾ ਦਾ ਖੋਲ ਦੇ, ਮੈਂ ਟਰੈਕਟਰ ਘੁਮਾ ਕੇ ਲਾ ਦੇਵਾਂ ਛਾਵਾਂ ਚ।
ਜੇ ਬੂਟਾ ਤਾਨਾ ਜੇ ਗੇਰਤਾ ਵੀਰੇ।
ਰੋਟੀ ਕਿਆ ਕਿਆ ਗਲਤੀ ਹੋਈ?
ਦਾ ਲੱਗਣੀ ਸੀ ਯਾਰ।
ਬੰਦਿਆਂ ਨੇ ਡਾਹ ਨਹੀਂ ਲਾਈ, ਡਾਹ ਨਹੀਂ ਲਾਈ ਬੰਦਿਆਂ ਨੇ ਬਾਈ।
ਦਾ ਨਹੀਂ ਲਾਈ ਬਾਈ।
ਰੋਟੀ ਕਹਿੰਦਾ ਜੇ ਮੈਂ ਹੁੰਦਾ ਮੈਂ ਡਾਹ ਲਾ ਲੈਣੀ ਸੀ, ਬੂਟਾ ਥੋਂ ਤੇ ਹੀ ਘੁੰਮ ਜਾਣਾ ਦਾ। ਹੁਣ ਬਲੌਰਾ ਕੁਹਾੜੀ ਮੈਨ ਆਇਆ, ਕਹਿੰਦਾ ਮੈਂ ਜੜ ਤੇ ਹੀ ਕੱਢ ਦੇਣਾ ਇਹ।
ਜੜ ਤੇ ਹੀ ਮਾਰਨਾ ਵੀਰੇ।
ਡੱਕੇ ਰੋਟੀ ਬਹੁਤ ਟੁੱਟ ਜਾਂਦੇ ਕਿਉਂਕਿ ਵਜਨ ਕੇ ਗਿਰਿਆ ਨਾ।
ਸਹੀ ਗੱਲ ਆ।
ਹਾਂ ਜੀ।
ਇਹਦਾ ਹਰਜਾਨਾ ਇਹਦਾ ਕੀ ਨਹੀਂ ਪੈਣਾ, ਰੋਡੀ ਕੀ ਨਹੀਂ।
ਰੋਡੀ ਕਰਾ ਬਾਈ, ਜੇ ਮੈਂ ਹੁੰਦਾ ਮੈਂ ਡਾਹ ਲਾ ਦੇਣੀ ਸੀ।
ਹੋਰ ਯਾਰ ਲੱਗਣੀ ਨੀ ਡਾਹ ਯਾਰ।
ਹੋਰ ਹੁਣ ਕਿਆ ਕਰਦੇ, ਡਾਹ
ਹੂੰ।
ਡਾਹ ਨੀ ਲਾਈ।
ਲਾਈ ਨੀ ਇਹਨਾਂ ਨੇ, ਬੂਟਾ 100 ਮਰ ਗਿਆ ਤੇਰਾ ਪੂਰਾ।
ਮੇਰੀ ਗੱਲ ਸੁਣ ਲਓ, ਆਪਣੀ 27.25 ਦੀ ਪਨੀਰੀ ਜਿੱਥੇ ਨੇ ਮਰਜ਼ੀ ਲੱਭ ਕੇ ਲਿਆਓ।
ਹਾਂ, 10 ਮਿੰਟ ਲਾਓ, ਹੁਣ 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 ਬਚਾ ਲਓ, ਹੁਣ ਬਚਾ ਲਓ ਹੁਣ।
ਹੁਣ ਕਿਆ ਬਚਣਾ ਹੈ?
ਨਾ ਨਾ ਬਲੌਰੇ, ਬਸ ਆ ਜਿਹੜੇ ਖਿੱਚਣੇ ਦੇਖ ਕੇ
ਹਾਂ,
ਰੋਟੀ ਉੱਪਰ ਨੂੰ ਚੱਕ ਕੇ, ਬਸ ਜਿਹੜੇ ਪੰਜ ਚਾਰ ਚੱਕਣੇ ਹਾਂ। ਤੁਸੀਂ ਤਾਂ ਸਾਡੀ ਮੋਟਰ ਦਾ ਰਸਤਾ ਵੀ ਬੰਦ ਕਰਤਾ, ਤੁਸੀਂ ਤਾਂ ਧੱਕਾ ਕਰਦੇ ਬੂਟਿਆਂ ਗੱਲ।
ਕਰਤਾ ਉਹੀ ਕੰਮ ਜਿਹਦੇ ਨਾਲ। ਹਾਂ
ਰੋਟੀ ਉਦਣ ਵੀ ਇੰਨਾ ਕਿ ਗਿਰਿਆ ਤਾਂ ਕਿ ਜ਼ਿਆਦਾ ਗਿਰਿਆ ਤਾਂ ਉਦਣ ਜਿਹੜਾ ਪਹਿਲਾਂ?
ਕਿੱਦਣ ਇਤਨਾ ਜ਼ਿਆਦਾ ਦਾ ਮੈਂ ਐਡਾ ਵੱਧ ਤਾਂ
ਹਾਂ, ਵੱਧ ਤਾਂ ਹੁਣ ਤਾਂ ਮੇਰੇ ਹਿਸਾਬ ਨਾਲ ਪਨੀਰੀ ਵੀ ਨਹੀਂ ਮਿਲਣੀ ਕਿਤੇ ਤੇ
ਹਾਂ।
ਬਾਈ, ਜਿਹੜਾ ਡੱਕਾ ਟੁੱਟ ਗਿਆ ਉਹ ਖਤਮ ਹੋ ਜਾਂਦਾ ਨਾ।
ਨਾ ਨਾ, ਟੁੱਟਿਆ ਤਾਂ ਹੁਣ ਨਹੀਂ, ਐਂ ਦੱਬਤਾ ਨੇ ਕਿਤੇ ਉੱਪਰ ਤਾਂ ਸਿੱਧਾ ਗਿਰਿਆ ਤਾਂ ਐਂ ਗਿਰਿਆ ਧੱਕਾ ਉੱਪਰ।
ਹਾਂ ਨਾ, ਇੱਕ ਵਾਰ ਵੱਜਿਆ ਏ ਹੇਠਾਂ ਧਰਤੀ ਪਰ।
ਫਿਰ ਤਾਂ ਬੂਟੇ ਵਿੱਚ ਵਰਸ ਹੋ ਗਏ ਹੁਣ।
ਪਹਿਲਾਂ ਮੈਂ ਲਾਏ ਡੱਕੇ ਉਦਣ, ਜਿਹੜੇ ਮਰ ਗਏ ਵਿਚਰੇ ਖੜੇ ਕਰੇ ਤੇ ਵੀ ਮੁੱਚ ਗਏ, ਧੌਣ ਟੁੱਟ ਗਈ।
ਹਾਂ,
ਰੋਡੀ ਮੁੰਡਾ ਲਾ ਲਈ ਹੁਣ ਇਹ, ਠੀਕ ਹੈ। ਮੈਂ ਕਹਿੰਦਾ ਉਦਣ ਵੀ ਬੂਟਾ ਇੱਥੇ ਜੇ ਗਿਰਿਆ ਤਾ ਯਾਰ, ਡੱਕੇ ਇੱਥੇ ਜੇ ਲਾਏ ਮੈਂ।
ਠੀਕ ਆ।
ਹੂੰ
ਨਾ ਉੱਥੇ ਗਿਰਿਆ।
ਹੂੰ। ਚੱਲ ਕੋਈ ਨਹੀਂ, ਹੁਣ ਜੋ ਹੋ ਗਿਆ ਹੋ ਗਿਆ। ਕਿਤੇ ਬਈ ਟਰੈਕਟਰ ਬੰਦ ਨੇ, ਥੋੜਾ ਤੇਜ਼ ਤੋਰਨਾ ਤਾਂ ਹੌਲੀ ਤੋਰਿਆ, ਹੁਣ ਟਰੈਕਟਰ ਵਾਲੇ ਦਾ ਕਸੂਰ ਆ,
ਹੁਣ ਮੇਰਾ ਕਸੂਰ ਆ, ਮੈਂ ਜਾਣ ਕੇ ਘੇਰਿਆ, ਮੇਰੀ ਤੇਰੇ ਨਾਲ ਵੱਟ ਸਾਂਝੀ ਤੀ ਤਾਂ ਕਰਕੇ।
ਬਾਈ ਦਾ ਕਸੂਰ ਆ ਗਿਆ ਐ ਰੋਟੀ, ਬਾਈ ਦਾ ਕਸੂਰ ਆ ਗਿਆ, ਕਹਿੰਦੇ ਟਰੈਕਟਰ ਹੌਲੀ ਤੋਰਿਆ ਬੰਦੇ ਨੇ।
ਹਾਂ,
ਹਾਂ,
ਐ ਬਾਈ ਦਾ ਨਾਮ ਦਾ ਮੈਂ ਚੰਗਾ ਰਹਿੰਦਾ ਹੈ ਉਹ
ਤਾਂ ਹੀ ਤਾਂ ਹਸਵੀਰ ਹੀ ਨਹੀਂ ਆਇਆ, ਮੈਂ ਉਹਨੂੰ ਭੇਜਦਾ ਤਾਂ ਮੈਂ ਹਸਵੀਰ ਜਾ, ਕਹਿੰਦਾ ਨਹੀਂ।
ਉਹੀ ਚੱਕਰ ਆ ਬਾਈ।
ਉਹੀ ਕੰਮ ਕਰਤਾ।
ਹੋ ਜੀ ਚੱਲਦੇ ਕੰਮ 'ਚ ਰੋਟੀ ਕਿਆ ਹੋ ਗਿਆ?
ਜਿਹੜੇ ਪਿੰਡਾਂ ਦੇਖੇ
ਕਹਿੰਦੇ ਬਲੌਰੇ ਨੇ ਭਰਿੰਡਾ ਦੇ ਛੱਟੇ ਪਰੇ ਛੱਡਤਾ ਕੁਹਾੜੀ। ਬਲੌਰੇ ਕਿੱਥੇ ਆ? ਕੁਹਾੜੀ ਕੇ ਪੰਗਾ ਲੈ ਲਿਆ ਤਾਂ ਕਹਿੰਦੇ ਭਰਿੰਡਾ ਗੱਲ।
ਕੁਹਾੜੀ ਬਈ ਮੈਨੂੰ ਦੱਸਦੀ ਨਾ ਪਤਾ ਤੁਹਾਨੂੰ।
ਰੋੜੀ ਚੱਕ ਰਿਹਾ ਦੋ ਕੁ ਬੱਤੇ ਜੇ, ਚੱਲ ਬਸ ਠੀਕ ਹੈ।
ਅੱਜ ਗਰਮੀ ਅੱਜ ਗਰਮੀ ਬਹੁਤ।
ਭਰਿੰਡਾ ਕੇ ਪੰਗਾ ਲੈ ਲਿਆ ਤਾਂ ਬਾਈ, ਅੱਜ ਗਰਮੀ ਜ਼ਿਆਦਾ ਹੈ।
ਚਲੋ ਠੀਕ
ਲਓ ਜੀ ਬਾਈ, ਰੋਡੀ ਕਹਿੰਦਾ ਸਪਰੇਅ ਵੀ ਕਰਨੀ ਹੈ, ਪੰਪ ਲਿਆਂਦਾ ਵਿੱਕੀ ਬਾਈ ਦੇ। ਖੜ ਜਾ, ਉਹ ਹਿੱਲ ਗਈ ਵਿੱਚ, ਹਲੇ ਕਸਰ ਹੈ।
ਹਲਾ ਤਾਂ ਮਿਲੀ ਮੜੇ।
ਦੱਬਦਾ ਬਟਨ ਜਾ, ਚੱਲ ਤੇਜ਼ ਕਰਨੀ ਹੋਰ, ਖੜ ਜਾ, ਚੱਲ
ਹੋਰ ਤੇਜ਼ ਕਰ ਦੇ ਬਾਈ। ਆਏ ਮਾਰਨੀ ਪੈਂਦੀ
ਬਾ ਮਾਰੀ ਜਾ ਬਸ, ਘੁੰਮੀ ਜਾ, ਕਿਤੇ ਜਗ੍ਹਾ ਨਾ ਛੱਡ।
ਮੈਂ ਸਾਂ ਵੇਚਤਿਆ ਨਹੀਂ, ਮੈਂ ਚਾਰ ਲੈ ਜਾਣੀ ਤੀ ਉਰੇ।
ਇਹਦਾ ਫਾਇਦਾ ਹਮਨੇ ਪੰਪ ਦਾ, ਆਹ ਪੰਪ ਦਾ,
ਕਦ ਇਹਦਾ ਪੰਪ ਦਾ ਫਾਇਦਾ
ਦੂਏ ਦਾ ਫਾਇਦਾ ਨਹੀਂ ਗੱਲ ਯਾਰ ਆਪਾਂ ਨੂੰ।
ਬਾ ਹੁਣ ਇੰਨੀ ਕਿਰਪਾ ਰੱਖੀ ਜਗ੍ਹਾ ਨਾ ਰਹੇ।
ਜਗ੍ਹਾ ਰਹਿਣ ਦੇਣੀ ਆਪਾਂ ਨੇ।
ਜਿੱਥੇ ਰਹਿ ਗਈ ਉੱਥੇ ਹੋ ਜਾਣਾ ਇਹ।
ਅੱਛਾ।
ਹੌਲੀ ਹੌਲੀ ਲੱਗਿਆ ਰਹਿ। ਮੈਂ ਵੀ ਕਰੀ ਆ, ਮੈਂ ਹੋਰ ਲਿਆਇਆ ਬਾਈ, ਇਹ ਪੁੜੀ ਜੀ ਲਿਆਇਆ। ਮੈਂ ਇਹਨੂੰ ਕਿਹਾ ਤਾਂ ਵੀ ਜਿਹੜੀ ਮੈਂ ਕਰਨੀ ਉਹ ਲਿਆਈ ਇਹ, ਪਰ ਉਹ ਨਹੀਂ ਲਿਆਇਆ।
ਉਹ ਮੈਨੂੰ ਕਹਿੰਦਾ ਆ ਵੀ ਵਧੀਆ ਯਾਰ, ਕਹਿੰਦਾ ਆ ਵੀ ਚੀਜ਼ ਵਧੀਆ ਜੀ।
ਹੈਂ, ਚੱਲ ਦੇਖ ਲੈ ਹੁਣ ਆ ਕਰਕੇ। ਰੋਡੀ ਆ ਗਿਆ ਮੁਰਗਾ ਗਰੁੱਪ ਬਾਈ। ਰੋਡੀ ਦੇ ਦਿਲ ਤੇ ਗਿਆ ਅੱਜ, ਕਹਿੰਦਾ ਮੁਰਗਾ ਖਾਣ ਨੂੰ ਜੀ ਕਰਦਾ ਏ।
ਓਹੋ,
ਕਹਿੰਦਾ ਮੇਰੀ ਖੁਆਇਸ਼ ਪੂਰੀ ਕਰ ਸਕਦੇ, ਦੇਖ ਲਓ।
ਉਹ ਕੁੱਤਾ ਹੈਗਾ, ਉਹ ਵੱਢ ਲਈਏ।
ਨਹੀਂ ਆਮਨੇ ਹਾਂ, ਰੋਡੀ ਨੂੰ ਹੈਗਾ ਕਾਰੀਗਰ ਸਪਰੇ ਦਾ।
ਫੇਲ ਆ ਯਾਰ ਇਹ।
ਹਾਂ,
ਇਹ ਤਾਂ ਤੇਰੀ ਜੀਰੀ ਚ ਮੁੱਛੇ ਗਿਰਨ ਜੋਗਾ।
ਇਹਨੇ ਕੀ ਕਿਹਾ ਔਨ ਕਰ ਦਿਆ। ਮੈਂ ਕਿਹਾ ਹੈਂਡਲ ਦੱਬ ਲਾ, ਔਨ ਹੋ ਜਾਣਾ।
ਉਹ ਹੋਰ ਨਹੀਂ ਗੇਰਿਆ ਇੱਕ ਅੱਧਾ।